ਅਨਿਲ ਕਪੂਰ ਆਪਣੇ ਭਤੀਜੇ ਅਤੇ ਅਭਿਨੇਤਾ ਅਰਜੁਨ ਕਪੂਰ ਦੇ ਨਾਲ ਚੰਡੀਗੜ੍ਹ ਆਏ ਨੇ, ਜਿੱਥੇ ਉਹ ਆਪਣੀ ਆਗਾਮੀ ਫਿਲਮ ਮੁਬਾਰਕਾਂ ਦੀ ਸ਼ੂਟਿੰਗ ਕਰਦੇ ਵਿਖਾਈ ਦਿੱਤੇ। ਫਿਲਮ ਨੂੰ ਅਨੀਸ ਬਜ਼ਮੀ ਡਾਇਰੈਕਟ ਕਰ ਰਹੇ ਨੇ। ਆਗਾਮੀ ਪੰਜਾਬੀ ਫਿਲਮ ਕੱਚੇ ਧਾਗੇ ਦੀ ਸਟਾਰ ਕਾਸਟ ਬੀਤੇ ਦਿਨੀ ਚੰਡੀਗੜ੍ਹ ਪਹੁੰਚੀ, ਜਿਨ੍ਹਾਂ ਫਿਲਮ ਬਾਰੇ ਜਾਣਕਾਰੀ ਦਿੱਤੀ। ਕੱਚੇ ਧਾਗੇ 25 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ, ਜਿਸ ਵਿੱਚ ਇੱਕ ਵਾਰ ਫਿਰ ਯੋਗਰਾਜ ਸਿੰਘ ਦਾ ਜ਼ਬਰਦਸਤ ਕਿਰਦਾਰ ਨਜ਼ਰ ਆਏਗਾ।
निक्कर और टी शर्ट पहन के आया साइकिल लोन लगा के फोन बता दे सबको बच के रहियो बागड़ बिल्ली से, चंडीगढ़ से या दिल्ली से, तने चारों खाने चित कर दे।
ਆਮਿਰ ਖਾਨ ਦੀ ਆਗਾਮੀ ਫਿਲਮ ਦੰਗਲ ਦਾ ਗੀਤ ਤਾਕੜ ਰਿਲੀਜ਼ ਹੋ ਗਿਆ। ਗਾਣੇ ਵਿੱਚ ਆਮਿਰ ਦੀਆਂ ਬੇਟੀਆਂ ਕੁਸ਼ਤੀ ਪਹਿਲਵਾਨਾਂ ਨੂੰ ਪਟਕਦੀਆਂ ਨਜ਼ਰ ਆ ਰਹੀਆਂ ਨੇ, ਜਿਸ ਤੇ ਆਮਿਰ ਤਾੜੀਆਂ ਵਜਾਉਂਦੇ ਦਿਖ ਰਹੇ ਨੇ। ਰੈਪਰ ਅਤੇ ਗਾਇਕ ਰਫਤਾਰ ਨੇ ਗੀਤ ਨੂੰ ਆਵਾਜ਼ ਦਿੱਤੀ ਹੈ।
ਬੇਰੀਆਂ ਦੇ ਨਾਲ ਦਿਲ ਟੰਗਦੇ, ਪੱਪੀਆਂ ਸ਼ਬਾਸ਼ਾਂ ਦਿਲ ਮੰਗਦੇ, ਆਪਣੀ ਗੁਫਾਵਾਂ ਵਿੱਚ ਸੰਗਦੇ ਕਿ ਯਾਰਾ ਦਿਲ ਉਹੀ ਦਿਲਦਾਰ, ਜੋ ਖੁੱਲ ਕੇ ਡੁੱਲ ਕੇ ਕਰੇ ਪਿਆਰ, ਜੋ ਖੁੱਲ ਕੇ ਡੁੱਲ ਕੇ ਕਰੇ ਪਿਆਰ।
ਰਣਵੀਰ ਸਿੰਘ ਅਤੇ ਵਾਨੀ ਕਪੂਰ ਖੁੱਲ੍ਹ ਕੇ ਡੁੱਲ ਕੇ ਪਿਆਰ ਕਰਦੇ ਵਿਖਾਈ ਦੇ ਰਹੇ ਨੇ, ਜਿਨ੍ਹਾਂ ਦੀ ਆਗਾਮੀ ਫਿਲਮ ਬੇਫਿਕਰੇ ਦਾ ਨਵਾਂ ਗੀਤ ਪੰਜਾਬੀ ਤੜਕੇ ਦੇ ਨਾਲ ਰਿਲੀਜ਼ ਕੀਤਾ ਗਿਆ ਹੈ, ਜਿਸ ਨੂੰ ਪੰਜਾਬੀ ਗਾਇਕ ਗਿੱਪੀ ਗਰੇਵਾਲ ਅਤੇ ਹਰਸ਼ਦੀਪ ਕੌਰ ਨੇ ਗਾਇਆ ਹੈ।
ਦੇਸ ਪੰਜਾਬ ਦੀ ਹਵਾ ਵਿੱਚ ਘੁਲੀਆਂ ਚੜ੍ਹਦੀ ਕਲਾ ਦੀਆਂ ਆਵਾਜ਼ਾਂ ਤੇ ਇੱਥੋਂ ਦੀ ਮਿੱਟੀ ਚੋਂ ਪੁੰਗਰੀ ਅਣਖਾਂ ਗੈਰਤਾਂ ਦੀ ਗੱਲ, ਜਿਹੜੀ ਸਦੀਆਂ ਤੋਂ ਲਹੂ ਬਣ ਕੇ ਸਾਡੀਆਂ ਨਾੜਾਂ 'ਚ ਨੱਸ ਰਹੀ।
ਹਰਭਜਨ ਮਾਨ ਦੇ ਨਵੇਂ ਗੀਤ ਸ਼ੇਰ ਦਾ ਟੀਜ਼ਰ ਰਿਲੀਜ਼ ਹੋ ਗਿਆ, ਜਿਸ ਨੂੰ ਬਾਬੂ ਸਿੰਘ ਮਾਨ ਨੇ ਲਿਖਿਆ। ਟੀਜ਼ਰ ਵਿੱਚ ਹਰਭਜਨ ਮਾਨ ਇੱਕ ਕੁੜੀ ਨੂੰ ਪੰਜਾਬੀ ਵਿਰਸੇ ਤੋਂ ਜਾਣੂ ਕਰਵਾਉਂਦੇ ਦਿਖਾਈ ਦੇ ਰਹੇ ਨੇ। ਪੂਰਾ ਗੀਤ 25 ਨਵੰਬਰ ਨੂੰ ਰਿਲੀਜ਼ ਹੋਏਗਾ।
ਹੋ ਟੌਟ ਪੂਣਾ ਜੱਟ ਦੇ ਬਲੱਡ ਵਿੱਚ ਨਾ, ਫੁਕਰੀ ਤੋਂ ਮੰਨਦਾ ਸਰੀਰ ਲਰਜੀ। ਯਾਰ ਬੇਲੀ ਕਾਲੇ ਰਹਿੰਦੇ ਰਿੰਗ ਪਾਉਣ ਨੂੰ, ਤੜਪ ਸੁਬਾ ਦੇ ਕੋਟ ਤੇ ਨੇ ਮਰਜੀ। ਬਹੁਤੇ ਲੱਲੇ ਪੱਬਿਆਂ ਦੀ ਲੋੜ ਕੋਈ ਨਾ, ਜ਼ਿੰਦਗੀ ਜਿਉਣੇ ਆ ਅਸੂਲ ਇੱਕ ਤੇ।
ਕੁਲਦੀਪ ਝਿੰਜਰ ਦਾ ਗੀਤ ਕਿਰਪਾਨਾ ਰਿਲੀਜ਼ ਹੋਇਆ, ਜਿਸ ਨੂੰ ਨਰਿੰਦਰ ਬਾਠ ਨੇ ਲਿਖਿਆ, ਜਦਕਿ ਦੀਪ ਜੰਡੂ ਨੇ ਮਿਊਜ਼ਿਕ ਦਿੱਤਾ। ਗੀਤ ਵਿੱਚ ਝਿੰਜਰ ਯਾਰਾਂ ਦਾ ਬਦਲਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ। ਅਭਿਨੇਤਾ ਅਲੀ ਫਜ਼ਲ ਨੇ ਆਪਣੀ Hollywood film Victoria and Abdul the shooting ਪੂਰੀ ਕਰ ਲਈ ਹੈ। ਫਜ਼ਲ ਮੁਤਾਬਕ ਉਹ 3 ਮਹੀਨੇ ਤੋਂ ਘਰ ਤੋਂ ਦੂਰ ਨੇ, ਪਰ ਫਿਲਮ ਦੀ ਸ਼ੂਟਿੰਗ ਖੂਬਸੂਰਤ ਰਹੀ। ਅਭਿਨੇਤਰੀ ਸਨੀ ਲਿਓਨ ਨੂੰ BBC ਦੀ 100 ਸਭ ਤੋਂ ਪ੍ਰਭਾਵਸ਼ਾਲੀ ਮਹਿਲਾਵਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਸਨੀ ਦੇ ਇਲਾਵਾ 4 ਹੋਰ ਭਾਰਤੀ ਮਹਿਲਾਵਾਂ ਦੇ ਨਾਮ ਲਿਸਟ ਦੇ ਵਿੱਚ ਨੇ। ਸਨੀ ਪਿਛਲੇ 5 ਸਾਲ ਤੋਂ ਬਾਲੀਵੁੱਡ ਦੇ ਵਿੱਚ ਐਕਟਿਵ ਹੈ। ਗਾਇਕਾ ਮੈਡੋਨਾ ਅਤੇ ਫਿਲਮ ਨਿਰਮਾਤਾ ਗਾਈ ਰਿਚੀ ਦੇ ਬੇਟੇ ਰੋਕੋ ਰਿਚੀ ਨੂੰ ਭੰਗ ਰੱਖਣ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤਾ ਗਿਆ। ਇੱਕ ਲੀਡਿੰਗ ਵੈਬਸਾਈਟ ਦੀ ਖਬਰ ਮੁਤਾਬਕ 16 ਸਾਲ ਦੇ ਮੈਡੋਨਾ ਦੇ ਬੇਟੇ ਨੂੰ ਕਥਿਤ ਰੂਪ ਨਾਲ ਨਸ਼ੀਲੀਆਂ ਦਵਾਈਆਂ ਨਾਲ ਫੜਿਆ ਗਿਆ। ਬਾਅਦ ਵਿੱਚ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ। ਅਭਿਨੇਤਾ ਰਜਨੀਸ਼ ਦੁੱਗਲ ਨੇ ਦੱਸਿਆ ਕਿ ਉਹਨਾਂ ਦੀ ਆਗਾਮੀ ਹਾਰਰ ਫਿਲਮ ਸਾਂਸੇ ਦਾ ਲਾਸਟ ਬ੍ਰੈਥ ਦੀ ਸ਼ੂਟਿੰਗ ਦੌਰਾਨ ਉਹਨਾਂ ਕਈ ਡਰਾਉਣੇ ਪਲਾਂ ਦਾ ਸਾਹਮਣਾ ਕੀਤਾ। ਰਜਨੀਸ਼ ਮੁਤਾਬਕ ਸਹਿ ਕਲਾਕਾਰ ਸੋਨਾਰਿਕਾ ਨਾਲ ਸ਼ੂਟਿੰਗ ਮਜ਼ੇਦਾਰ ਰਹੀ। ਫਿਲਮ ਦੀ ਸ਼ੂਟਿੰਗ ਮੌਰੀਸ਼ੀਅਸ ਦੇ ਵਿੱਚ ਹੋਈ ਹੈ, ਜੋ ਸ਼ੁੱਕਰਵਾਰ ਨੂੰ ਰਿਲੀਜ਼ ਹੋਵੇਗੀ।